ਇਸਤਰੀ ਅਕਾਲੀ ਦਲ ਜਥੇਬੰਦਕ ਸਕੱਤਰ ਜਨਰਲ ਪੰਜਾਬ। ਅੰਮ੍ਰਿਤਸਰ 'ਚ ਜਿਹੜੀਆਂ ਲੋਕ ਸਭਾ ਦੀ ਇਲੈਕਸ਼ਨ ਦੀ ਅ, ਜਿਹੜੀ ਕਾਰਵਾਈ ਹੈ, ਉਹ ਲਗਭਗ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਅ, ਸਰਕਾਰ ਵੱਲੋਂ ਅਨਾਉਂਸ ਹੋ ਗਿਆ, ਡੇਟ ਅਨਾਉਂਸ ਹੋ ਗਈ ਹੈ। ਸਾਡੇ ਅੰਮ੍ਰਿਤਸਰ ਤੋਂ ਅ, ਅਕਾਲੀ ਦਲ ਵੱਲੋਂ ਅ, ਮਿਸਟਰ ਜੋਸ਼ੀ ਖੜੇ ਨੇ। ਜੋਸ਼ੀ ਸਾਹਿਬ ਕੁਝ ਸਮੇਂ ਲਈ ਮਿਨਿਸਟਰ ਜਦੋਂ ਪਿਛਲੀ ਵਾਰੀ ਉਹ ਰਹੇ ਆ, ਅ- ਅ, ਤੁਸੀਂ ਉਹਨਾਂ ਦੀ ਕਾਰਗੁਜ਼ਾਰੀ, ਉਹਦਾ ਉਹਨਾਂ ਦਾ ਕੰਮਕਾਰ ਦੇਖਿਆ ਹੈ। ਪਰ ਜਿਹੜੀ ਸਰਕਾਰ ਹੁਣ ਬਣ ਕੇ ਆਈ ਹੈ, ਉਹ ਇੱਕ ਝੂਠ ਦੇ ਬੁਲੰਦੇ ਤੇ ਖੜੀ ਹੈ। ਵੇਖੋ ਜੀ, ਅਸੀਂ ਇਸ ਕਰਕੇ ਉਹਨਾਂ ਦੀ ਪਰਸਨਲ ਤਾਰੀਫ ਨਹੀਂ ਕਰਦੇ ਕਿ ਅਸੀਂ ਉਸ ਮੀਟਿੰਗ, ਉਸ ਪਾਰਟੀ ਨਾਲ ਅਸੀਂ ਇਨਵੋਲਵ ਆ। ਗੱਲ ਇਹ ਆ ਕਿ ਉਹ ਵਾਕਈ ਇਹ ਉਹੋ ਜਿਹੇ ਨੇਤਾ ਹੈ, ਸਾਈਕਲ ਤੇ ਘੁੰਮਣ ਵਾਲੇ, ਘਰ ਘਰ ਜਾ ਕੇ ਮਿਲਣ ਵਾਲੇ। ਕਿਹੜਾ ਨੇਤਾ ਜੇ ਮੈਂ ਨਹੀਂ ਜੇ ਦੇਖਿਆ ਆ। ਹੁਣ ਵੀ ਜਿਹੜੇ ਸਾਡੇ ਇਲਾਕਿਆਂ 'ਚ ਐਮਐਲਏ ਜਿੱਤੇ ਆ, ਕਦੀ ਕੋਈ ਨਹੀਂ ਆਂਦਾ ਦੇਖਿਆ, ਕਦੀ ਕਿਸੇ ਨੂੰ ਨਹੀਂ ਕਿਸੇ ਦੇ ਅੰਦਰ ਵੜਦਿਆਂ ਦੇਖਿਆ। ਉਹ ਹਰ ਇੱਕ ਦੇ ਦੁੱਖ ਸੁੱਖ 'ਚ ਸ਼ਾਮਲ ਹੋਣ ਵਾਲਾ ਨੇਤਾ। ਫਿਰ ਉਹਨਾਂ ਨੇ ਕਦੀ ਨਹੀਂ ਇਹ ਵੇਖਣਾ ਕਿ ਮੇਰੇ ਕੋਲ ਕਿਸ ਪਾਰਟੀ ਦਾ ਬੰਦਾ ਕੰਮ ਕਰਾਉਣ ਆਇਆ। ਹਰ ਇੱਕ ਦੀ ਉਹ ਹੈਲਪ ਕਰਨ ਲਈ ਤਿਆਰ ਰਹਿੰਦੇ ਆ। ਤੇ ਆਪਾਂ ਤੇ ਲੋਕਾਂ ਅੱਗੇ ਬਸ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਹ ਜਿਹੜੀ ਤੁਸੀਂ ਸਰਕਾਰ ਬਣਾ ਕੇ ਗਲਤੀ ਕੀਤੀ ਹੈ, ਰੱਬ ਦਾ ਵਾਸਤਾ ਇਹਨੂੰ ਨਾ ਦੁਹਰਾਉਣਾ। ਅੱਜ ਸ਼ਹਿਰ ਦੇ ਵਿੱਚ ਗੋਡੇ ਗੋਡੇ ਗੰਦ, ਕਿਤੇ ਟ੍ਰੈਫਿਕ ਦੇ ਜਾਮ ਲੱਗੇ ਆ, ਕੋਈ ਸ- ਮੈਂ ਕਹਿੰਦੀ ਹਾਂ ਤਹਿਸ ਨਹਿਸ ਹੋਇਆ ਪਿਆ ਸਭ ਕੁਝ। ਕੋਈ ਨਹੀਂ ਪਤਾ ਕੌਣ ਡਿਊਟੀ ਤੇ ਆ, ਕੌਣ ਘਰ ਬੈਠਾ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਾਰੇ ਰਸਤੇ ਸ਼ਹਿਰ ਦੇ ਬੰਦ ਹੋਏ ਪਏ ਆ। ਕਿੱਥੇ ਆ ਟ੍ਰੈਫਿਕ ਪੁਲਿਸ? ਉਹ ਤੁਸੀਂ ਵੇਲਾ ਯਾਦ ਕਰੋ ਜਦੋਂ ਸੁਖਬੀਰ ਬਾਦਲ ਸਾਹਿਬ ਨੇ ਆਪਣਾ ਲੇਡੀਜ਼ ਪੁਲਿਸ ਰੱਖੀ, ਉਹਨਾਂ ਨੂੰ ਸਕੂਟਰ ਵੰਡੇ, ਉਹਨਾਂ ਦੀ ਡੇ ਦੀ ਡਿਊਟੀ, ਦਿਨ ਦੀ ਡਿਊਟੀ ਲਗਾਈ ਸੀ ਔਰ ਰਾਤ ਨੂੰ ਜੈਂਟਸ ਦੀ ਡਿਊਟੀ ਲਗਾਈ ਸੀ। ਮਜਾਲ ਹੈ ਕਿਤੇ ਹੱਲ ਬਾਜ਼ਾਰ ਵਿੱਚ ਇੱਕ ਤੁਹਾਨੂੰ ਗੱਡੀ ਵੀ ਖੜੀ ਨਜ਼ਰ ਆ ਜੇ। ਅੱਜ ਤੁਸੀਂ ਹੱਲ ਬਾਜ਼ਾਰ ਦਾ ਹਾਲ ਵੇਖ ਲਓ, ਜੇ ਦਰਬਾਰ ਸਾਹਿਬ ਦੇ ਕੋਲ ਜਾ ਕੇ ਦੇਖੋ, ਕਿੰਨਾ ਸੋਹਣਾ ਨਜ਼ਾਰਾ ਸੀ ਉੱਥੇ। ਅੱਜ ਤੁਸੀਂ ਅੱਜ ਵੇਖੋ ਉੱਥੇ ਕੀ ਹੋ ਰਿਹਾ।
ਮੈਮ, ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਤੇ ਮੌਜੂਦਾ ਸਰਕਾਰ ਨੇ ਹੀ ਬੇੜਾ ਗਰਕ ਕੀਤਾ ਹੈ।
ਇੱਕ ਹਜ਼ਾਰ ਰੁਪਏ ਦਾ ਜਿਹੜਾ ਮਸਲਾ ਰਿਹਾ
ਇਹ ਮ- ਇਹ ਤੇ ਹਜ਼ਾਰ ਰੁਪਏ ਦਾ ਮਸਲਾ, ਸਾਡੀਆਂ ਬੀਬੀਆਂ ਵਿਚਾਰੀਆਂ ਅਮ, ਭੋਲੀਆਂ ਭਾਲੀਆਂ ਨੂੰ ਮਗਰ ਲਾ ਲਿਆ ਕਿ ਤਾਂ ਵੋਟ ਦਿਓ, ਆਪਾਂ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਇਆ ਤੁਹਾਡੇ ਅਕਾਊਂਟ 'ਚ, ਬਸ ਜਿਉਂ ਹੀ ਸਰਕਾਰ ਜਿੱਤੀ ਆ ਜਾਣ। ਅੱਜ ਦੋ ਸਾਲ ਹੋ ਗਿਆ, ਹਜ਼ਾਰ ਰੁਪਇਆ ਤੇ ਦੇਣਾ ਦੂਰ ਦੀ ਗੱਲ ਰਹੀ। ਇੱਥੋਂ ਤੱਕ ਕਿ ਜਿਹੜੀਆਂ ਬਜ਼ੁਰਗ ਬੀਬੀਆਂ ਪੈਨਸ਼ਨ ਲੈ ਰਹੀਆਂ ਸੀ ਸਰਕਾਰੀ ਪੰਦਰਾਂ ਸੌ ਰੁਪਇਆ, ਉਹ ਵੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ। ਇਹ ਇੱਕ ਧੋਖਾ, ਧੋਖੇ ਨਾਲ ਬਣੀ ਸਰਕਾਰ ਹੈ।
ਪੰਜਾਬ ਦੇ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬ ਦੇ ਵੋਟਰਾਂ ਨੂੰ ਸਾਡਾ ਇਹੀ ਸੁਨੇਹਾ ਕਿ ਵੇਖੋ, ਜੋ ਤੁਸੀਂ ਗਲਤੀ ਕਰ ਬੈਠੇ ਹੋ, ਨਾ ਦੁਹਰਾਉਣਾ। ਜੇ ਅੱਜ ਤੁਸੀਂ ਜੋਸ਼ੀ ਸਾਹਿਬ ਨੂੰ ਲੋਕ ਸਭਾ 'ਚ ਉੱਥੇ ਅਹ, ਭੇਜਦੇ ਹੋ ਤੇ ਕੁਛ ਨਾ ਕੁਛ ਉਹ ਤੁਹਾਡੇ ਵਾਸਤੇ ਲੈ ਕੇ ਹੀ ਆਉਣਗੇ, ਕੁਛ ਕਰਨਗੇ। ਉਹ ਇੱਕ ਉਹਨਾਂ ਦੇ ਅੰਦਰ ਪਾਵਰ ਹੈ ਕੰਮ ਕਰਾਉਣ ਦੀ, ਔਰ ਉਹ ਕਰ- ਅ, ਜਿਹੜੀ ਗੱਲ ਉਹ ਫੜ ਲੈਂਦੇ, ਉਹ ਪੂਰੀ ਕਰਦੇ ਨੇ। ਤੇ ਇਹ ਜੋ ਸ- ਗਲਤੀ ਕਰ ਬੈਠੇ ਹੋ, ਸਰਕਾਰ ਬਣਾ ਕੇ ਇਹਨੂੰ ਰਿਪੀਟ ਕਰਨ ਦੀ ਕੋਸ਼ਿਸ਼ ਨਾ ਕਰਨਾ, ਨਹੀਂ ਤੇ ਜਿੱਥੇ ਤੁਸੀਂ ਖੜੇ ਹੋ ਨਾ, ਉੱਥੇ ਖੜੇ ਹੋਣ ਵਾਸਤੇ ਵੀ ਜਗ੍ਹਾ ਨਹੀਂ ਮਿਲਣੀ ਤੁਹਾਨੂੰ।
ਠੀਕ ਹੈ ਮੈਮ, thank you.